ਸਰਕਾਰਾਂ ਨੂੰ ਸਾਡੇ ਤੇ ਤਰਸ ਨਹੀਂ ਆਉਂਦਾ ਵੀ ਸਾਡੇ ਬੱਚੇ ਆ, ਨਾਲ ਲੈ ਕੇ ਰੁਲਦੇ ਫਿਰਦੇ ਆ, ਥੋੜਾ ਬਹੁਤਾ ਸਮਝਣਾ ਚਾਹੀਦਾ, ਪਰ ਨਹੀਂ ਭਾਜੀ।
ਹੂੰ
ਘਰੇ ਬੈਠੇ ਸੀ, ਚਲੋ ਫਸਲਾਂ ਬਰਬਾਦ ਹੋਈਆਂ ਸੀ, ਸਬਰ ਕੀਤਾ ਸੀ, ਘਰੇ ਬੈਠੇ ਸੀ, ਘਰੋਂ ਛੱਡ ਕੇ ਆਉਂਦੇ ਸੀ ਤੇ ਐਡਾ ਕਹਿਰ ਵਰਤਿਆ, ਘਰੇ ਵੀ ਨਹੀਂ ਰਹੇ ਅਸੀਂ। ਪਤਾ ਕੀ ਚੱਕਰ ਏ,
ਤੂੰ ਸਿਆਣਾ, ਘਰ ਕਿਤੇ ਪੁੱਤ ਛੱਡੇ ਜਾਂਦੇ ਨੇ।
ਹੁਣ ਥੋੜੀ ਜਾਨ ਸੌਖੀ ਏ, ਠੀਕ ਹੋਈ ਸੀਗੀ ਤੇ ਆਹ ਕਹਿਰ ਆਣ ਵੱਜਾ।
ਪਹਿਲਾਂ ਬਾਈ।
ਜਦੋਂ ਕੋਸ਼ਿਸ਼ ਕਰਕੇ ਵਾਰ-ਵਾਰ ਬੰਦਾ ਇੱਕਦਮ ਤੇ ਮਰਨ ਤੇ ਮਜਬੂਰ ਹੋ ਜਾਂਦਾ ਭਾਜੀ, ਬੜਾ ਔਖਾ ਹੋ ਜਾਂਦਾ ਜੇ ਬੰਦਾ ਸਮਝੇ ਤਾਂ।
ਹੂੰ ਹੂੰ
ਅਸੀਂ ਤਾਂ ਪੁੱਤ ਇਹੋ ਸਰਕਾਰ ਨੂੰ ਕਹਿੰਦੇ ਆ ਵੀ ਸਾਡਾ ਕੋਈ ਪੱਕਾ ਹੱਲ ਕਰਨ, ਸਾਡਾ ਫਸਲ ਨਾ ਰੁੜੇ।
ਹੂੰ ਹੂੰ
ਅਸੀਂ ਕ- ਖੇਚਲਾਂ ਕਰ ਕਰਕੇ, ਪੈਸੇ ਲਾ ਲਾ ਕੇ ਅਸੀਂ ਹਾਰ ਕੇ ਬਹਿ ਜਾਂਦੇ।
ਪਹਿਲਾਂ ਦੱਸ ਦਿਆ ਕਰਨ ਕਿ ਪਾਣੀ ਆਉਣਾ ਸੀ, ਜਿਹੜੇ ਖਰਚੇ ਲਾਉਣੇ ਅਸੀਂ ਨਾ ਲਾਵੇ,
ਪਹਿਲਾਂ ਦਰਿਆ ਸੁੱਕਾ ਹੀ ਰਿਹਾ, ਪਹਿਲਾਂ
ਹੂੰ
ਖਰਚੇ ਨਾ ਕਰੀਏ ਫਿਰ ਵੀ ਜੇ ਤਾਂ ਫਿਰ ਨਾਲੋਂ ਨਾਲ ਪਾਣੀ ਰਿਲਾਈਜ਼ ਹੋ ਜੇ ਨਾ, ਫਿਰ
ਦਰਿਆ ਸੁੱਕਾ ਹੀ ਰਿਹਾ ਵਾ।
ਹੂੰ ਹੂੰ
ਕੋਈ ਚੱਕਰ ਨਹੀਂ। ਜਦੋਂ ਇੱਕੇ ਵਾਰ ਛੱਡਣਾ ਫਿਰ ਤਾਂ ਅਸੀਂ ਮਰਨਾ ਹੀ ਹੈ। ਕਿ ਚਾਲੀ ਕਿੱਲੇ ਆ, ਦੂਜੇ ਅਸੀਂ ਠੇਕੇ ਤੇ ਲਈ ਹੈ ਤੇ ਉਹ ਵੀ ਪੰਜਾਂ ਕਿੱਲਿਆਂ ਵਾਲਿਆਂ ਨੂੰ ਦੇਣੇ ਆ, ਦੂਜਿਆਂ ਨੂੰ ਨਹੀਂ ਦੇਣੇ।
ਸੱਤਰ ਕਿੱਲੇ ਤੁਹਾਡੇ ਆਪਣੀ ਜ਼ਮੀਨ ਤੇ ਸੀ ਜਿਹੜੇ? ਅੱਛਾ, ਤੀਹ ਕਿੱਲੇ ਠੇਕੇ ਤੇ ਸੀ।
ਦੂਜਿਆਂ ਦਾ ਖਰਚਾ ਨਹੀਂ ਲੱਗਦਾ, ਘਰੋਂ ਖਰਚਾ ਲੱਗਦਾ ਕਿ ਨਹੀਂ ਲੱਗਦਾ?
ਹੂੰ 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 ਹੂੰ
ਅਸੀਂ ਵੀ ਖਰਚਾ ਕਰਕੇ ਭਲੇ ਸਿਰਫ ਪੰਜਾਂ ਕਿੱਲਿਆਂ ਵਾਲਿਆਂ ਨੂੰ ਸਿਰਫ।
ਸਾਢੇ ਤਿੰਨ ਲੱਖ ਰੁਪਈਆ ਜਿਹੜਾ ਹੈ ਮਤਲਬ ਤੁਹਾਨੂੰ ਲਵਾਈ ਦਾ ਗਿਆ ਜਿਹੜਾ ਉਹ ਲੱਗ ਗਿਆ, ਜਿਹੜੀਆਂ ਮਤਲਬ ਰੇਹ ਸਪਰੇਅ ਉਹ ਲੱਗ।
ਹਾਂਜੀ, ਦਵਾਈ ਦਾ, ਹਾਂਜੀ। ਬਾਕੀ ਦੋਹਰੀ ਦੋਹਰੀ ਵਾਰ ਖਾਦਾਂ ਸਪਰੇਵਾਂ ਅਸੀਂ ਕਰ ਦਿੱਤੀਆਂ ਸੀਗੀਆਂ, ਕਿੰਨਾ ਖਰਚਾ ਹੁੰਦਾ ਵਾ।
ਹਾਂ ਹੂੰ
ਮੁਆਵਜ਼ੇ ਦੇਣੇ ਆ, ਠੀਕ ਇਹਨਾਂ ਨੇ ਕਿਹਾ ਦੇਣੇ ਆ, ਦੇਣੇ ਆ ਤਾਂ ਪੂਰੇ ਦੇਣੇ, ਨਹੀਂ ਤਾਂ ਦੇਣ ਕੋਈ ਲੋੜ ਹੀ ਨਹੀਂ ਗੀ।
ਹੂੰ ਬੋਟ ਦੇ ਵਿੱਚ ਜਿਹੜੇ ਹੈ ਪਰਿਵਾਰਾਂ ਨੂੰ ਰੈਸਕਿਊ ਕੀਤਾ ਜਾਂਦਾ। ਨਾਲ ਨਾਲ ਤੁਹਾਨੂੰ ਦੱਸਾਂਗੇ ਬਾਈ ਜੀ ਕਿੰਨੇ ਪਰਿਵਾਰਾਂ ਨੂੰ ਰੈਸਕਿਊ ਕਰ ਚੁੱਕੇ। ਇਸੇ ਤਰ੍ਹਾਂ ਸੈਂਕੜੇ ਪਰਿਵਾਰ ਨੇ ਜਿਹੜੇ ਇੱਥੋਂ ਰੈਸਕਿਊ ਕੀਤੇ ਗਏ ਨੇ, ਸੈਂਕੜੇ ਪਰਿਵਾਰਾਂ ਨੂੰ ਇੱਥੋਂ ਲਿਆਂਦਾ ਗਿਆ। ਸਤਿ ਸ਼੍ਰੀ ਅਕਾਲ, Untold Punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਤਾਂ ਰੈਸਕਿਊ ਕੀਤਾ ਜਾ ਰਿਹਾ ਹੈ, ਬਾਊਪੁਰ ਪਿੰਡ ਤੋਂ ਰੈਸਕਿਊ ਕਰਕੇ ਲਿਜਾਇਆ ਜਾ ਰਿਹਾ ਇੱਕ ਪਰਿਵਾਰ। ਤਾਂ ਬੋਟ ਦੇ ਵਿੱਚ ਬੈਠੇ ਆ, ਸੰਤ ਬਲਬੀਰ ਸਿੰਘ ਸੀਚੇਵਾਲ ਇਸ ਬੋਟ ਦੇ ਵਿੱਚ ਨੇ, ਖੁਦ ਜਾ ਕੇ ਰੈਸਕਿਊ ਕਰਕੇ ਲੈ ਕੇ ਆਏ ਨੇ। ਉਹ ਸਾਹਮਣੇ ਪਰਿਵਾਰ ਬੈਠਾ, ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਜਿੱਥੇ ਧੂਸੀ ਬੰਨ੍ਹ ਹੈ ਉਹਦੇ ਤਕਰੀਬਨ ਉਹਦੇ ਕੋਲ ਹੀ। ਤਾਂ ਇਹ ਤਸਵੀਰਾਂ ਮੌਕੇ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਰੈਸਕਿਊ ਕੀਤਾ ਜਾਂਦਾ ਲੋਕਾਂ ਨੂੰ। ਤਾਂ ਬਾਈ ਜੀ ਜਿਹੜੇ ਬੋਟ ਚਲਾ ਰਹੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਕੇ ਤੁਹਾਨੂੰ ਦੱਸਾਂਗੇ। ਬਾਈ ਜੀ, ਕਿੰਨੇ ਸਮੇਂ ਤੋਂ ਤੁਸੀਂ ਸੇਵਾ ਕਰ ਰਹੇ ਹੋ ਇੱਥੇ?
ਸਾਨੂੰ ਇੱਥੋਂ ਜੀ ਅਠਾਰਾਂ ਵੀਹ ਸਾਲ ਹੋ ਗਏ ਜੀ।
ਅਠਾਰਾਂ ਵੀਹ ਸਾਲ ਹੋ ਗਏ।
ਸਾਡੇ ਵੀ ਅੱਗੇ ਤਾਂ ਦੋ ਤਿੰਨ ਸਾਲ ਹੀ ਆ ਜਾਂਦਾ, ਤਾਂ ਹੁਣ ਹਰ ਸਾਲ ਬਾਅਦ ਆ ਜਾਂਦਾ ਹੜ੍ਹ ਜੀ।
ਹੂੰ ਹੂੰ ਹੂੰ
ਕਦੋਂ ਹੁਣ ਮਹੀਨੇ ਪੰਦਰਾਂ ਦਿਨ ਤਾਂ ਹੀ ਬੰਨਾਂ ਤੇ ਡਿਊਟੀਆਂ ਲਾਈਆਂ ਪੱਧਰ ਕਰਨ ਨੂੰ ਪਾਣੀਆਂ ਤੋਂ, ਤੇ ਹੁਣ ਸਾਨੂੰ ਇਸ ਵੀਹ ਕੁ ਦਿਨ ਹੋ ਚੱਲੇ ਪਾਣੀਆਂ ਵਿੱਚ ਰਹਿੰਦੇ।
ਹੂੰ ਹੂੰ ਪੂਰੀ ਟ੍ਰੇਨਿੰਗ ਹੈ ਤੁਹਾਨੂੰ ਇਸ ਕੰਮ ਦੀ।
ਹਾਂਜੀ, ਇਹ ਚੀਜ਼ ਦੀ ਪੂਰੀ ਸਾਨੂੰ ਟ੍ਰੇਨਿੰਗ ਆ।
ਤਾਂ ਇੱਧਰ ਮੈਂ ਕਹੂੰਗਾ ਉੱਧਰ ਜ਼ਰੂਰ ਦਿਖਾਓ, ਇੱਧਰ ਵਿਜ਼ੂਅਲ ਦਿਖਾਓ ਕਿਸ ਤਰੀਕੇ ਨਾਲ ਬੋਟ ਦੇ ਵਿੱਚ ਅ, ਜਿਹੜੇ ਹੈ ਪਰਿਵਾਰਾਂ ਨੂੰ ਰੈਸਕਿਊ ਕੀਤਾ ਜਾਂਦਾ, ਨਾਲ ਨਾਲ ਤੁਹਾਨੂੰ ਦੱਸਾਂਗੇ। ਬਾਈ ਜੀ, ਕਿੰਨੇ ਪਰਿਵਾਰਾਂ ਨੂੰ ਰੈਸਕਿਊ ਕਰ ਚੁੱਕੇ ਹੋ ਹੁਣ ਤੱਕ?
ਹਾਂਜੀ, ਕੋਈ ਨਹੀਂ ਕੀਤੀ ਜੀ, ਅਸੀਂ ਦਿਨ ਰਾਤ ਲੱਗੇ ਹੋਏ ਹਾਂ।
ਕਿੰਨੇ ਪਰਿਵਾਰਾਂ ਨੂੰ ਲਿਆ? ਅੱਛਾ ਅੱਛਾ।
ਹਾਂਜੀ, ਮਾਲ ਡੰਗਰ ਹੋਇਆ, ਇਹ ਹੋਇਆ, ਜੇ ਕਿਸੇ ਤੇ ਥਾਂ ਉੱਚ ਕਰਨਾ ਹੋਇਆ, ਜਦੋਂ ਨਹੀਂ ਕੋਈ ਚਾਰਾ ਚੱਲਿਆ ਤੇ ਇੱਟਾਂ ਰੱਖ ਕੇ ਉੱਚਾ ਕਰ ਦਿੰਦੇ ਹਾਂ, ਭਾਂਡੇ ਭੂੰਡੇ ਰੱਖ ਦਿੰਦੇ ਹਾਂ, ਬੈੱਡ ਬੁੱਡ ਰੱਖ ਦਿੰਦੇ ਹਾਂ।
ਹੂੰ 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 ਹੂੰ
ਫਿਰ ਸਾਡੀ ਅਖੀਰ ਡਿਊਟੀ ਹੈ ਵਾ, ਜਦੋਂ ਨਹੀਂ ਸਾਡਾ ਕੋਈ ਚਾਰਾ ਚੱਲਦਾ, ਮੀਂਹ ਮੀਂਹ ਕਣੀ ਚ ਕਹਿੰਦਾ ਵੀ ਸਮਾਨ ਨਾ ਖਰਾਬ ਹੋਵੇ ਜੀ ਮੀਂਹ।
ਅੱਛਾ। ਤਾਂ ਇੱਧਰ ਦੇਖੋ ਤੁਸੀਂ, ਆਓ ਮੈਂ ਕਹੂੰਗਾ ਇਹ ਤਸਵੀਰਾਂ ਦਿਖਾਓ ਤੁਸੀਂ। ਰੈਸਕਿਊ ਜਿਹੜਾ ਕੀਤਾ ਜਾ ਰਿਹਾ ਹੈ ਪਰਿਵਾਰਾਂ ਨੂੰ, ਅ, ਬੋਟ ਦੇ ਜ਼ਰੀਏ ਜਿਹੜਾ ਹੈ ਲਿਆਇਆ ਗਿਆ ਪਰਿਵਾਰਾਂ ਨੂੰ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੌਕੇ ਦੀਆਂ। ਤਾਂ ਦੇਖ ਸਕਦੇ ਹੋ ਬਾਊਪੁਰ ਪਿੰਡ ਤੋਂ ਇਹ ਪਰਿਵਾਰ ਹੈ ਜਿਹੜਾ ਲਿਆਂਦਾ ਗਿਆ ਰੈਸਕਿਊ ਕਰਕੇ। ਬਜ਼ੁਰਗ ਨੇ ਜਿਹੜੇ ਉਹ ਵੀ ਆ ਰਹੇ ਨੇ। ਤੁਹਾਨੂੰ ਪਹਿਲਾਂ ਇਹਨਾਂ ਦੇ ਘਰ ਦੇ ਹਾਲਾਤ ਨੇ ਜਿਹੜੇ ਉਹ ਵੀ ਦਿਖਾ ਕੇ ਹਟੇ ਆ, ਉੱਥੇ ਕੀ ਮਾਹੌਲ ਦੇ ਵਿੱਚ ਰਹਿ ਰਹੇ ਨੇ, ਕਿਵੇਂ ਇਹ ਜਿਹੜੇ ਸਾਰੇ ਲੋਕ ਜਿਹੜੇ ਇੱਥੇ ਆਫਤ ਦੇ ਵਿੱਚ, ਕੁਦਰਤੀ ਆਫਤ ਦੇ ਵਿੱਚ ਫਸੇ ਹੋਏ ਨੇ, ਉਹ ਵੀ ਇੱਥੇ ਰਹਿ ਰਹੇ ਨੇ। ਇਹ ਮੌਕੇ ਦੀਆਂ ਤਸਵੀਰਾਂ ਨੇ ਜੋ ਪਰਿਵਾਰਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਸਾਰਾ ਮਾਹੌਲ ਹੈ ਜਿਹੜਾ ਇੱਥੋਂ ਦਾ। ਇਸੇ ਤਰ੍ਹਾਂ ਸੈਂਕੜੇ ਪਰਿਵਾਰ ਨੇ ਜਿਹੜੇ ਇੱਥੋਂ ਰੈਸਕਿਊ ਕੀਤੇ ਗਏ ਨੇ, ਸੈਂਕੜੇ ਪਰਿਵਾਰਾਂ ਨੂੰ ਇੱਥੋਂ ਲਿਆਂਦਾ ਗਿਆ। ਜਿਸ ਤਰੀਕੇ ਦੇ ਨਾਲ ਇਸ ਪਰਿਵਾਰ ਨੂੰ ਸੰਤ ਸੀਚੇਵਾਲ ਖੁਦ ਜਾ ਕੇ ਲੈ ਕੇ ਆਏ ਨੇ। ਇਹ ਕੁਦਰਤੀ ਆਫਤ ਹੈ ਜਿਹੜੀ ਇਸ ਤਰੀਕੇ ਦੇ ਨਾਲ ਇਹ ਪਰਿਵਾਰ ਸਾਰਾ। ਤਾਂ ਗੱਲਬਾਤ ਵੀ ਕਰਾਂਗੇ। ਭੈਣੇ, ਇਸ ਤਰੀਕੇ ਨਾਲ ਡੇਲੀ ਆਉਣੇ ਜਾਂਦੇ ਹੋ?
ਹਾਂਜੀ, ਤੁਹਾਨੂੰ ਪਤਾ ਘਰ ਤਾਂ ਵੇਖਣ ਨੂੰ ਅਮ, ਪੈਂਦਾ ਹੀ ਏ।
ਹੂੰ
ਅਸੀਂ ਮਤਲਬ ਕਿ ਤਿੰਨ ਦਿਨ ਹੋ ਗਏ ਸੀਗੇ ਬੇਰ ਸਾਹਿਬ ਕਮਰਾ ਲਿਆ ਵਾ।
ਹੂੰ ਹਾਂਜੀ
ਚੌਥੇ ਦਿਨ ਫੇਰ ਰਾਤ ਕਾਲ ਕੀਤਾ ਘਰਦਿਆਂ ਨੇ ਕਿ ਪਾਣੀ ਚੜਿਆ ਹੋਇਆ ਵਾ, ਸਮਾਨ ਦੀ ਸੇਫਟੀ ਰੱਖਣ ਵਾਸਤੇ ਅਸੀਂ ਫੇਰ ਘਰ ਆਏ ਆ।
ਹਾਂਜੀ। ਹੂੰ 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 ਜੀ ਜੀ।
ਵੀ ਸਾਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਪਈ ਏ, ਵੀ ਆਉਣਾ ਜਾਣਾ ਕਰਨਾ ਬਹੁਤ ਜ਼ਿਆਦਾ ਔਖਾ ਵਾ।
ਹੂੰ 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 ਜੀ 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 ਜੀ।
ਬਾਕੀ ਕਹਿੰਦੇ ਆ ਮੁਆਵਜ਼ੇ ਦੇ ਦਿੰਦੇ ਸਰਕਾਰ, ਚਲੋ ਮੰਨਦੇ ਕਹਿੰਦੇ ਆ, ਠੀਕ ਆ ਨਾ।
ਹਾਂਜੀ। ਹੂੰ ਹੂੰ
ਸਾਨੂੰ ਇਹ ਆ ਵੀ ਦੇਣੇ ਤਾਂ ਪੂਰੇ ਦੋ, ਜੇ ਨਹੀਂ ਅੱਧਾ ਮੂੰਹ ਲਿਬੜਿਆ ਤੇ ਅੱਧਾ ਪੂੰਝਿਆ, ਠੀਕ ਆ ਨਾ।
ਹੂੰ ਹੂੰ ਹੂੰ
ਵੀ ਪੰਜ ਛੇ ਹਜ਼ਾਰ ਨਾਲ ਕੀ ਗੱਡੀ ਚੱਲਦੀ?
ਹੂੰ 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 ਸੱਤਰ ਕਿੱਲੇ ਤੁਹਾਡੇ ਆਪਣੀ ਜ਼ਮੀਨ ਤੇ ਸੀ ਜਿਹੜੇ?
ਉਹ ਵੀ ਮੈਂ ਤੁਹਾਨੂੰ ਅੱਗੇ ਹੱਲ ਦੱਸਿਆ ਹੋਇਆ ਕਿ ਕਿ ਚਾਲੀ ਕਿੱਲੇ ਆ, ਦੂਜੇ ਅਸੀਂ ਠੇਕੇ ਤੇ ਲਈ ਹੈ, ਤੇ ਉਹ ਵੀ ਪੰਜਾਂ ਕਿੱਲਿਆਂ ਵਾਲਿਆਂ ਨੂੰ ਦੇਣੇ ਆ, ਦੂਜਿਆਂ ਨੂੰ ਨਹੀਂ ਦੇਣੇ।
ਅੱਛਾ, ਤੀਹ ਕਿੱਲੇ ਠੇਕੇ ਤੇ ਸੀ।
ਦੂਜਿਆਂ ਦਾ ਖਰਚਾ ਨਹੀਂ ਲੱਗਦਾ?
ਹੂੰ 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 ਸੱਠ ਹੂੰ ਸਾਢੇ ਤਿੰਨ ਲੱਖ ਰੁਪਈਆ ਜਿਹੜਾ ਹੈ ਮਤਲਬ ਤੁਹਾਨੂੰ ਲਵਾਈ ਦਾ ਗਿਆ ਜਿਹੜਾ ਉਹ ਅਲੱਗ ਹੈ, ਜਿਹੜੀਆਂ ਮਤਲਬ ਰੇਹ ਸਪਰੇਅ ਉਹ ਅਲੱਗ।
ਘਰੋਂ ਖਰਚਾ ਲੱਗਦਾ ਕਿ ਨਹੀਂ ਲੱਗਦਾ? ਅਸੀਂ ਵੀ ਖਰਚਾ ਕਰਕੇ ਭਲੇ ਸਿਰਫ ਪੰਜਾਂ ਕਿੱਲਿਆਂ ਵਾਲਿਆਂ ਨੂੰ ਸਿਰਫ। ਹਾਂਜੀ, ਲਵਾ ਲਵਾਈ ਦਾ, ਹਾਂਜੀ। ਬਾਕੀ ਦੋਹਰੀ ਦੋਹਰੀ ਵਾਰ ਖਾਦਾਂ ਸਪਰੇਵਾਂ ਅਸੀਂ ਕਰ ਦਿੱਤੀਆਂ ਸੀਗੀਆਂ। ਕਿੰਨਾ ਖਰਚਾ ਹੁੰਦਾ ਵਾ, ਹੁੰਦਾ ਕਿ ਨਹੀਂ ਹੁੰਦਾ?
ਹਾਂ। ਹੂੰ ਹੂੰ
ਮੁਆਵਜ਼ੇ ਦੇਣੇ ਆ, ਠੀਕ ਹੈ, ਇਹਨਾਂ ਨੇ ਕਿਹਾ ਦੇਣੇ ਆ, ਦੇਣੇ ਆ ਤਾਂ ਪੂਰੇ ਦੇਣੇ, ਨਹੀਂ ਤਾਂ ਦੇਣ ਕੋਈ ਲੋੜ ਹੀ ਨਹੀਂ ਗੀ ਨਾ
ਹੂੰ
ਸਾਨੂੰ ਮੁਆਵਜ਼ਾ ਦੇਣ ਹੀ ਨਾ, ਸਾਡਾ ਇਹੋ ਪੱਕਾ ਹੱਲ ਕਰ ਦੇਣ,
ਲਿਬੜਿਆ ਨਾ ਦੇਣੀ ਨਾ, ਸਾਡਾ ਹੱਲ ਬਸ ਵੀ ਦੇਣੀ ਨਾ, ਵੀ ਸਾਨੂੰ
ਹੂੰ
ਮੁਆਵਜ਼ਾ ਦੇਣ ਹੀ ਨਾ ਸਾਨੂੰ।
ਦੇਵੇ ਨਾ, ਸਾਡਾ ਹੱਲ ਕਰ।
ਹਾਂਜੀ। ਹੂੰ ਹੂੰ ਹੂੰ। ਤੁਸੀਂ ਮਾਤਾ ਜੀ ਭਾਵੁਕ ਹੋ ਗਏ ਸੀ ਮਤਲਬ ਕਿਉਂਕਿ ਪਰਿਵਾ- ਘਰ ਵੀ ਮਤਲਬ ਢਹਿਣ ਲੱਗ ਗਿਆ, ਉੱਪਰੋਂ ਛੱਤ ਵੀ ਹੈ ਨਾ।
ਆਹੋ, ਤੂੰ ਸਿਆਣਾ, ਘਰ ਕਿਤੇ ਪੁੱਤ ਛੱਡੇ ਜਾਂਦੇ ਨੇ।
ਪਤਾ ਕੀ ਚੱਕਰ ਏ ਭਾਜੀ, ਜੰਮਦਾ ਕੋਈ ਰਾਜਾ ਨਹੀਂ ਹੁੰਦਾ।
ਹੂੰ ਹੂੰ
ਜੋੜ ਜੋੜ ਕੇ ਜੋੜ ਜੋੜ ਕੇ ਜਿੱਦਾਂ ਸਾਡੇ ਸਹੁਰੇ ਨੇ ਬਣਾਇਆ ਨਾ, ਸਾਰੇ ਵੀ ਸਭ ਪਿੰਡ ਨੂੰ ਪਤਾ, ਭੁੱਖੇ ਤੇ ਆਇਆ ਰਹਿ ਰਹਿ ਕੇ।
ਭੁੱਖੇ ਤੇ ਆਇਆ ਰਹਿ ਰਹਿ ਕੇ।
ਹੁਣ ਥੋੜੀ ਜਾਨ ਸੌਖੀ ਏ, ਠੀਕ ਹੋਈ ਸੀਗੀ ਤੇ ਆਹ ਕਹਿਰ ਆਣ ਵੱਜਾ।
ਹੂੰ ਪਹਿਲਾਂ ਬਾਈ ਦੇ ਵਿੱਚ ਆ ਗਿਆ, ਹੁਣ ਫਿਰ
ਜੇ ਮੰਨ ਲਓ ਇੱਥੇ ਪਾਣੀ ਨਹੀਂ ਆਉਂਦਾ ਤੇ ਇੱਥੋਂ ਵਰਗਾ ਵੀ ਕੋਈ ਨਹੀਂ, ਜਿੰਨੀ ਮਿਹਨਤ ਕਰਦੇ ਆ ਇੱਥੋਂ ਦੀ, ਪਰ ਮਿਹਨਤ ਦਾ ਕੋਈ ਪੱਲਾ ਤੇ ਨਹੀਂ ਨਾ ਹੈਗਾ ਗਾ।
ਹੂੰ ਹੂੰ ਹੂੰ
ਜਦੋਂ ਕੋਸ਼ਿਸ਼ ਕਰਕੇ ਵਾਰ-ਵਾਰ ਬੰਦਾ ਇੱਕਦਮ ਤੇ ਮਰਨ ਤੇ ਮਜਬੂਰ ਹੋ ਜਾਂਦਾ ਭਾਜੀ, ਬੜਾ ਔਖਾ ਹੋ ਜਾਂਦਾ ਜੇ ਬੰਦਾ ਸਮਝੇ ਤਾਂ।
ਹੂੰ ਹੂੰ ਹੂੰ
ਅਸੀਂ ਤਾਂ ਨਿੱਤ ਸਰਕਾਰਾਂ ਨੂੰ ਕੀ ਗੱਲ, ਸਰਕਾਰਾਂ ਨੂੰ ਸਾਡੇ ਤਾਂ ਤਰਸ ਨਹੀਂ ਆਉਂਦਾ ਵੀ ਸਾਡੇ ਬੱਚੇ ਆ ਨਾਲ ਲੈ ਕੇ ਰੁਲਦੇ ਫਿਰਦੇ ਆ, ਥੋੜਾ ਬਹੁਤਾ ਸਮਝਣਾ ਚਾਹੀਦਾ, ਪਰ ਨਹੀਂ ਭਾਜੀ।
ਹੂੰ ਬੱਚਿਆਂ ਨੂੰ ਵੀ ਭੈਣੇ ਇੱਕ ਨਹੀਂ ਡੇਲੀ ਆਉਣ ਜਾਣ ਕਰਦੇ ਹੋ ਫਿਰ ਇੱਥੋਂ?
ਹਾਂ, ਪਹਿਲਾਂ ਅਸੀਂ ਘਰੋਂ ਛੱਡ ਕੇ ਜਾਣਾ, ਇੱਥੇ ਸਕੂਲ ਜਾਂਦੇ ਸੀਗੇ, ਹੁਣ ਇਹਨਾਂ ਇੱਥੇ ਬੱਸ ਆਉਂਦੀ ਹੁੰਦੀ ਸੀ।
ਹਾਂਜੀ, ਇੱਥੇ ਬੱਸ ਆਉਂਦੀ ਹੁੰਦੀ।
ਹੁਣ ਘਰੇ ਬੈਠੇ ਸੀ, ਚਲੋ ਫਸਲਾਂ ਬਰਬਾਦ ਹੋਈਆਂ ਸੀ, ਸਬਰ ਕੀਤਾ ਸੀ, ਘਰੇ ਬੈਠੇ ਸੀ, ਘਰੋਂ ਛੱਡ ਕੇ ਆਉਂਦੇ ਸੀ ਤੇ ਐਡਾ ਕਹਿਰ ਵਰਤਿਆ, ਘਰੇ ਵੀ ਨਹੀਂ ਰਹੇ ਅਸੀਂ।
ਹਾਂਜੀ। ਹੂੰ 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 ਹੂੰ
ਇਸ ਤੋਂ ਵੱਧ ਕੇ ਕੀ ਹੋ ਸਕਦਾ, ਤੁਸੀਂ ਦੱਸੋ?
ਜੀ, ਕੀ ਕਹਿਣਾ ਚਾਹੋਗੇ ਭੈਣੇ ਸਰਕਾਰ ਨੂੰ, ਕੀ ਕਹਿਣਾ ਚਾਹੋਗੇ ਮਾਤਾ ਜੀ ਤੁਸੀਂ?
ਬਹੁਤ
ਅਸੀਂ ਤਾਂ ਪੁੱਤ ਇਹੋ ਸਰਕਾਰ ਨੂੰ ਕਹਿੰਦੇ ਆ ਵੀ ਸਾਡਾ ਕੋਈ ਪੱਕਾ ਹੱਲ ਕਰਨ, ਸਾਡਾ ਫਸਲ ਨਾ ਰੁੜੇ।
ਹੂੰ ਹੂੰ
ਅਸੀਂ ਕ- ਖੇਚਲਾਂ ਕਰ ਕਰਕੇ, ਪੈਸੇ ਲਾ ਲਾ ਕੇ ਅਸੀਂ ਹਾਰ ਕੇ ਬਹਿ ਜਾਂਦੇ।
ਹੂੰ ਹੂੰ
ਜੇ ਇਦਾਂ ਹੀ ਪਾਣੀ ਸਰਕਾਰ ਨੇ ਸ਼ਾਇਦ ਪਹਿਲਾਂ ਦੱਸ ਦਿਆ ਕਰਨ ਕਿ ਪਾਣੀ ਆਉਣਾ ਸੀ, ਜਿਹੜੇ ਖਰਚੇ ਲਾਉਣੇ ਅਸੀਂ ਨਾ ਲਾਵੇ,
ਪਹਿਲਾਂ ਦਰਿਆ ਸੁੱਕਾ ਹੀ ਰਿਹਾ,
ਹੂੰ
ਖਰਚੇ ਨਾ ਕਰੀਏ ਫਿਰ ਵੀ ਜੇ ਤਾਂ ਫਿਰ ਨਾਲੋਂ ਨਾਲ ਪਾਣੀ ਰਿਲਾਈਜ਼ ਹੋ ਜੇ ਨਾ, ਫਿਰ ਕੋਈ
ਪਹਿਲਾਂ ਦਰਿਆ ਸੁੱਕਾ ਹੀ ਰਿਹਾ ਵਾ।
ਹੂੰ ਹੂੰ ਹੂੰ
ਚੱਕਰ ਨਹੀਂ। ਜਦੋਂ ਇੱਕੇ ਵਾਰ ਛੱਡਣਾ ਫਿਰ ਤਾਂ ਅਸੀਂ ਮਰਨਾ ਹੀ ਹੈ।
ਜੀ, ਤਾਂ ਮੌਕੇ ਦੀਆਂ ਤਸਵੀਰਾਂ ਇਸੇ ਤਰੀਕੇ ਦੇ ਨਾਲ ਹੋਰ ਵੀ ਪਰਿਵਾਰ ਨੇ ਜਿਹਨਾਂ ਨੂੰ ਰੈਸਕਿਊ ਜਿਹੜਾ ਕੀਤਾ ਜਾਂਦਾ।